ਯਾਰ ਬਹੁਤ ਧੰਨਵਾਦੀ ਹੈ ਬਿੱਟੂ ਭਾਜੀ ਹੋਰਾਂ ਦਾ ਇਹ ਅੱਜ ਦਾ ਮਾਈਕ ਉੱਪਰ ਕਰੋ ਮਾਈਕ ਬਿੱਟੂ ਨਮਸਕਾਰ ਜੀ ਹੋਰਾਂ ਦਾ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਬਹੁਤ ਮਾਨਸੁਮਾਨ ਦਿੱਤਾ ਇਸ ਪਰਿਵਾਰ ਨੇ ਸਾਰੇ ਜੈਨ ਭਰਾਵਾਂ ਨੇ ਔਰ ਬਹੁਤ ਪਰਮਾ ਸਵਾਗਤ ਕੀਤਾ ਮੈਨੂੰ ਇਹ ਕਦੇ ਕਲਪਨਾ ਵੀ ਨਹੀਂ ਕਰ ਸਕਦਾ ਕਿ ਮੈਨੂੰ ਇਸ ਤਰ੍ਹਾਂ ਦਾ ਪਿਆਰ ਇਸ ਤਰ੍ਹਾਂ ਦੇ ਲੋਕ ਕਰਨਗੇ ਔਰ ਜਿਸ ਪ੍ਰਕਾਰ ਨਾ ਕੇਵਲ ਪਿਆਰ ਦਿੱਤਾ ਉਸ ਦਾ ਦਿੱਤਾ ਕਿ ਮੈਂ ਤੇਰੇ ਨਾਲ ਖੜਾ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ ਔਰ ਮੇਰੀ ਜ਼ਿੰਮੇਵਾਰੀ ਜਿਵੇਂ ਕੋਈ ਵੱਡਾ ਭਰਾ ਤੁਹਾਡੀ ਜ਼ਿੰਮੇਵਾਰੀ ਚੁੱਕਦਾ ਉਸ ਤਰ੍ਹਾਂ ਜ਼ਿੰਮੇਵਾਰੀ ਚੁੱਕ ਕੇ ਸਮਾਜ ਦੇ ਲੋਕਾਂ ਨੂੰ ਇਹ ਸਨੇਹਾ ਦਿੱਤਾ ਕਿ ਮੈਂ ਬੈਠਾ ਰਾਜੇ ਵੜਿੰਗ ਦੀ ਜ਼ਿੰਮੇਵਾਰੀ ਚੁੱਕਣ ਵਾਲਾ ਸੋ ਮੈਨੂੰ ਫੜ ਲਿਓ ਜੇ ਕੋਈ ਰਾਜਾ ਵੜਿੰਗ ਇੱਧਰ ਉੱਧਰ ਹੋਵੇ ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ ਅੱਛਾ ਰਮਨੀ ਸਿੰਘ ਬਿੱਟੂ ਜਿਹੜੇ ਹੈਗੇ ਨੇ ਉਹ ਚ ਚੈਲੰਜ ਕਰਕੇ ਗਏ ਨੇ ਕਿਸਾਨਾਂ ਨੂੰ ਕਹਿੰਦੇ ਕਿ ਮੇਰਾ ਜਿਗਰ ਕਿਸੇ ਦਮ ਨਹੀਂ ਹੈਗਾ ਮੇਰਾ ਰਸਤਾ ਰੋਕਣ ਦਾ ਦੇਖੋ ਗੱਲ ਇਹ ਹੈ ਬਿੱਟੂ ਜੀ ਬਹੁਤ ਸਾਰੇ ਚੈਲੰਜਸ ਕਰਦੇ ਨੇ ਬਿੱਟੂ ਜੀ ਨੂੰ ਚਾਹੀਦਾ ਸੀ ਕਿਉਂਕਿ ਫੋਨ ਤੱਕ ਇਹ ਮਸਲਾ ਹੱਲ ਕਰਾਉਂਦੇ ਮੈਂ ਕਦੇ ਕਿਸੇ ਨੂੰ ਨਹੀਂ ਕਹਿੰਦਾ ਨਾ ਮੈਂ ਕਿਸੇ ਕਿਸਾਨ ਭਰਾਵਾਂ ਨੂੰ ਕਹਿੰਦਾ ਕਿਸੇ ਦਾ ਰਸਤਾ ਰੋਕੋ ਕਿ ਨਾ ਕਿਸੇ ਦੇ ਰਸਤਾ ਰੋਕਣ ਨਾਲ ਕੋਈ ਗੱਲ ਬਣਨੀ ਹਾਂ ਲੇਕਿਨ ਕਿਸਾਨ ਭਰਾ ਸ਼ਾਂਤਪਈ ਤਰੀਕੇ ਦੇ ਨਾਲ ਬੈਠੇ ਆ ਬਾਰਡਰ ਤੇ ਬੈਠੇ ਆ ਮੈਂ ਤਾਂ ਪਿਛਲੀ ਵਾਰੀ ਉਹਨਾਂ ਨੂੰ ਇਹ ਵੀ ਅਪੀਲ ਕੀਤੀ ਸੀ ਕਿ ਜਿਹੜੀਆਂ ਰੇਲਾਂ ਆਪਾਂ ਰੋਕਣ ਵਾਲਾ ਕੰਮ ਹੈ ਇਹਨੂੰ ਕਿਤੇ ਨਾ ਕਿਤੇ ਵਿਰਾਮ ਦੇਈਏ ਤਾਂ ਜੋ ਸਾਡੇ ਵਪਾਰੀ ਭਰਾ ਵੀ ਇਸ ਨਾਲ ਤੰਗ ਹੁੰਦੇ ਆ ਲੇਕਿਨ ਮੈਂ ਪੂਰਨ ਤੌਰ ਤੇ ਕਿਸਾਨਾਂ ਦਾ ਜਿਹੜੇ ਮੁੱਦੇ ਆ ਉਹਨਾਂ ਨਾਲ ਅਦਾਲਤ ਸਹਿਮਤ ਹੈ ਪਰ ਇਸ ਤਨਾ ਚੈਲੰਜ ਕਰਨਾ ਦੇਖੋ ਅਸੀਂ ਇਸ ਲੀਡਰ ਹੈ ਸਾਨੂੰ ਕਿਸੇ ਵੀ ਗੱਲ ਨਾਲ ਚੈਲੰਜ ਨਹੀਂ ਕਿਸੇ ਨੂੰ ਕਰਨਾ ਚਾਹੀਦਾ ਨਾ ਹੀ 100% ਮਾਹੌਲ ਖਰਾਬ ਹੁੰਦਾ ਸਾਨੂੰ ਹੱਥ ਜੋੜ ਕੇ ਜਿਹੜੇ ਰਾਜਨੀਤਿਕ ਲੋਗ ਹੁੰਦੇ ਆ ਉਹਨਾਂ ਦੇ ਉਹਨਾਂ ਨੂੰ ਆਪਦੇ ਹੱਥਾਂ ਨੂੰ ਫੈਵੀ ਕੋ ਲਾ ਕੇ ਰੱਖਣਾ ਚਾਹੀਦਾ ਹੈ ਕਿਉਂਕਿ ਸਾਨੂੰ ਕਿਸੇ ਨੂੰ ਚੱਲ ਨਹੀਂ ਕਰਨਾ ਚਾਹੀਦਾ ਸਰੋਨਾ ਵਾਲੋ ਇਹ ਵੀ ਕਿਹਾ ਗਿਆ ਕਿ ਲੁਧਿਆਣਾ ਦਾ ਰਹਿਣ ਵਾਲਾ ਨਹੀਂ ਹੋ ਰੱਤ ਕਿਸੇ ਦੇ ਘਰ ਰੁਕਦੇ ਹੋ ਸਵੇਰੇ ਚੋੜਾ ਚਲੋ ਮੈਂ ਲੁਧਿਆਣਾ ਦਾ ਰਹਿਣ ਵਾਲਾ ਬਿੱਟੂ ਤਾਂ ਸਿੱਧਾ ਸਲਾਨੀ ਇਹ ਚੁਣਾਈ ਸਲਾਨੀ ਹੈ ਮੇਰਾ ਨਾਮ ਰੱਖਿਆ ਚੁਣਾਈ ਸਲਾਨੀ ਬਿੱਟੂ 10 ਸਾਲ ਇਥੋਂ ਜਿੱਤਿਆ ਕਿੰਨੇ ਦਿਨ ਇਹ 10 ਦਿਨ 10 ਦਿਨ ਵੀ ਕਿੰਨੇ ਦਿਨ ਲੁਧਿਆਣੇ ਰੁਕੇ ਅਹੀ ਚੀਜ਼ ਬਿੱਟੂ ਬਿੱਟੂ ਨੂੰ ਕਦੇ ਕਿਸੇ ਨੇ ਵੇਖਿਆ ਹੀ ਨਹੀਂ ਬਿੱਟੂ ਇਸ ਲਾਈਕ ਆ ਗੋਸ਼ਟ ਮੈਂ ਪਹਿਲਾਂ ਵੀ ਕਹਿ ਚੁੱਕਿਆ ਜਿਹੜਾ ਨਾਮ ਲੋਕਾਂ ਨੇ ਸੁਣਿਆ ਲੇਕਿਨ ਉਹਨੂੰ ਦੇਖਿਆ ਨਹੀਂ ਹੈ ਕਿਸੇ ਵਿਅਕਤੀ ਦਾ ਬਿੱਟੂ ਨੇ ਟੈਲੀਫੋਨ ਨਹੀਂ ਚੱਕਿਆ ਔਰ ਬਿੱਟੂ ਆਨੰਦਪੁਰ ਸਾਹਿਬ ਤੋਂ ਖੁਦ ਮੈਂਬਰ ਆ ਪਰਲਮੈਂਟ ਲੜ ਕੇ ਆਇਆ ਹੈ ਪੀਓ ਹੈ ਪਗੋੜਾ ਹੈ ਫਿਰ ਜਲਾਲਾਬਾਦ ਤੋਂ ਚੋਣ ਲੜਿਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਗੁਜਰਾਤ ਛੱਡ ਕੇ ਬਨਾਰਸ ਤੋਂ ਚੋਣ ਲੜ ਰਹੇ ਹੈ ਰਾਜਾ ਵੜਿੰਗ ਪਾਕਿਸਤਾਨ ਤੋਂ ਚੋਣ ਨਹੀਂ ਲੜ ਰਿਹਾ ਪਾਕਿਸਤਾਨ ਤੋਂ ਨਹੀਂ ਆਇਆ ਮੈਂ ਹਿੰਦੁਸਤਾਨੀ ਹਾਂ ਪੰਜਾਬ ਮੇਰਾ ਹੈ ਮੈਂ ਕਾਂਗਰਸ ਦਾ ਪ੍ਰਧਾਨ ਹਾਂ ਰਾਜਾ ਵੜਿੰਗ ਕਿਤੋਂ ਵੀ ਚੋਣ ਲੜ ਸਕਦਾ ਹੈ ਪਰ ਰਾਜੇ ਵੜਿੰਗ ਨੇ ਲੋਕਾਂ ਨੂੰ ਸਬੂਤ ਦਿੱਤਾ ਕਿ ਮੈਂ ਉਹਨਾਂ ਦੇ ਨਾਲ ਖੜਦਾ ਹਾਂ ਇਸ ਵਾਰੀ ਮੈਂ ਤੀਜੀ ਵਾਰੀ ਜਿੱਤੇ ਹਾਂ ਇਸ ਕਰਕੇ ਸਰ ਮਤਾ ਵੜਿੰਗ ਨੇ ਕਿਹਾ ਹੈ ਕਿ ਮੈਂ ਅਗਰ ਜਿੱਤ ਗਏ ਰਾਜਾ ਵੜਿੰਗ ਜਿੱਤੇ ਅਸੀਂ ਲੁਧਿਆਣੇ ਦੇ ਨਿਵਾਸ ਬਣਾ ਲਾਂਗੇ ਇਥੇ ਰਹਿਾਂਗੇ ਇਰੇ ਵਿੱਚ ਕੋਈ ਸ਼ੱਕ ਹੈ ਰਹਿਣਾ ਹੀ ਹੈ ਜਿੱਥੋਂ ਜਿੱਥੇ ਉਹਦੇ ਅਸੀਂ ਮੈਂਬਰ ਆਫ ਪਾਰਲੀਮੈਂਟ ਬਣਾਂਗੇ ਉੱਥੇ ਕਿਉਂ ਨਹੀਂ ਰੁਕਾਂਗੇ ਮੇਰੀ ਗੱਲ ਯਾਦ ਰੱਖਿਓ ਇਲੈਕਸ਼ਨਾਂ ਤੋਂ ਪਹਿਲਾਂ ਬਹੁਤ ਸਾਰੇ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਮੈਂ ਇਹ RAM NAAL ਤੁਹਾਨੂੰ ਇੱਕ ਦਿਨ ਤੋਂ ਬਾਅਦ ਪਤਾ ਲੱਗੇਗਾ ਤੁਸੀਂ ਇਹ ਕਹੋਗੇ ਕਿ ਲੋਕਲ ਲੀਡਰਸ ਨਹੀਂ ਇੰਨੇ ਆ ਸਕਦੇ ਜਿੰਨਾ ਰਾਜਾ ਵੜਿੰਗ ਕਦੇ ਰਿਕਸ਼ੇ ਵਾਲੇ ਕੋਲ ਬੈਠਾ ਹੁੰਦਾ ਕਦੇ ਆਟੋ ਵਾਲੇ ਕੋਲ ਬੈਠਾ ਹੁੰਦਾ ਕਦੇ ਪਕੌੜਿਆਂ ਵਾਲੇ ਕੋਲ ਬੈਠਾ ਹੁੰਦਾ ਕਦੇ ਇੰਡਸਟਰੀ ਵਾਲੇ ਕੋਲ ਬੈਠਾ ਹੁੰਦਾ ਮੈਨੂੰ ਪਤਾ ਹੈ ਜਿਸ ਪ੍ਰਕਾਰ ਦਾ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ ਕੀ ਰਾਜਾ ਵੜਿੰਗ ਜੀ ਨਾਲ ਦਗਾ ਕਰ ਸਕਦਾ ਹੈ ਰਾਜਾ ਵੜਿੰਗ ਨੇ ਹਜੇ 40 ਸਾਲ ਹੋਰ ਪੰਜਾਬ ਦੀ ਰਾਜਨੀਤੀ ਕਰਨੀ ਹੈ ਸਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਹੜਾ ਹੁਣ ਕਿਸਾਨ ਜਿਹੜੇ ਅੱਜ ਉਹਨਾਂ ਨੇ ਕਿਹਾ ਚੈਲੰਜ ਕੀਤਾ ਕਿ 4 ਵਜੇ ਵਿਰੋਧ ਦਾ ਟਾਈਮ ਰੱਖਿਆ ਉਹਨਾਂ ਨੇ ਚਲੋ ਜੀ ਮੈਂ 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 ਇੱਕ ਅ ਅ ਸਿਟੀਜ਼ਨ ਹੋਣ ਦੇ ਨਾਤੇ ਮੈਂ ਪੀਸ ਪਸੰਦ ਵਿਅਕਤੀ ਹਾਂ ਮੈਂ ਦੋਨਾਂ ਧਿਰਾਂ ਨੂੰ ਕਰਾਂ ਕਹਾਂਗਾ ਬਿੱਟੂ ਨੂੰ ਵੀ ਕਹਾਂਗਾ ਕਿ ਡੋਨਟ ਚੈਲੰਜ ਐਨੀਬਾਡੀ ਕਿਸੇ ਨੂੰ ਬੰਗਾਰਨਾ ਨਹੀਂ ਚਾਹੀਦਾ ਔਰ ਬੀਂਗਏ ਪੋਲਿਟਿਸ਼ੀਅਨ ਹੋ ਸਕਦਾ ਹੈ ਹੁਣ ਕੱਲ ਨੂੰ ਮੇਰਾ ਕੋਈ ਮੇਰੇ ਸਾਹਮਣੇ ਅੰਦੋਲਨ ਕਰੇ ਮੇਰੀ ਗੱਡੀ ਦੇ ਸਾਹਮਣੇ ਆ ਜੇ ਇਹਦਾ ਮਤਲਬ ਇਹ ਨਹੀਂ ਹੈ ਮੈਂ ਉਹਨੂੰ ਕੁਚਲ ਕੇ ਲੰਘ ਜਾ ਮੈਂ ਉਹਨੂੰ ਸੁਣਾ ਮੈਂ ਇਹਨੂੰ ਪਿਆਰ ਨਾਲ ਸਮਝਾਵਾਂ ਨਹੀਂ ਵੀ ਸਮਝੇਗਾ ਤਾਂ ਮੈਂ ਉਹਦੀ ਗੱਲ ਸੁਣ ਕੇ ਚਲਾ ਜਾਵਾਂ ਮੈਨੂੰ ਰਿਐਕਟ ਕਰਨ ਦੀ ਲੋੜ ਨਹੀਂ ਹੈ ਬਿੱਟੂ ਰਿਐਕਟ ਬਿੱਟੂ ਦੀ ਬੁਖਲਾਹਟ ਹੈ ਬਿੱਟੂ ਚੋਣ ਹਾਰ ਚੁੱਕਿਆ ਹੈ ਬਿੱਟੂ ਚੌਥੇ ਨੰਬਰ ਤੇ ਹੈ ਭਾਜਪਾ ਭਾਜਪਾ ਇਹ ਸੋਚ ਰਹੀ ਹੈ ਕਿ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ ਇਹ ਵਿਚਾਰ ਵੀ ਭਾਜਪਾ ਨੇ ਕੀਤਾ ਭਾਜਪਾ ਇਹ ਕਹਿ ਰਹੀ ਹੈ ਭਾਜਪਾ ਦੇ ਕਾਰਜਕਰਤਾ ਮੈਨੂੰ ਟੈਲੀਫੋਨ ਕਰ ਰਹੇ ਹੈ ਕਿ ਇਹ ਜਿਹੜਾ ਕਾਂਗਰਸ ਦਾ ਨਕਾਰਿਆ ਵਿਅਕਤੀ ਜਿਹਨੇ ਕਾਂਗਰਸੀਆਂ ਦੇ ਟੈਲੀਫੋਨ ਨਹੀਂ ਚੱਕੇ 10 ਸਾਲ ਇਹ ਸਾਡੇ ਕਿਥੋਂ ਚੱਕੇਗਾ ਭਾਜਪਾ ਨਾਰਾਜ਼ ਹੈ ਭਾਜਪਾ ਨੇ ਦੀ ਹਾਈ ਕਮਾਂਡ ਨੂੰ ਕਿਹਾ ਹੈ ਸੰਗਠਨ ਮੰਤਰੀ ਨੂੰ ਕਿਹਾ ਹੈ ਔਰ ਇੱਕ ਵਾਰੀ ਇਹ ਰੇਤੇ ਵਿਚਾਰ ਵੀ ਚੱਲ ਰਿਹਾ ਹੈ ਕਿ ਕਿਉਂ ਨਾ ਬਿੱਟੂ ਦੀ ਟਿਕਟ ਬਦਲ ਦਿੱਤੀ ਜਾਵੇ ਸਰ ਸ਼ਰੋਮਨੀ ਅਕਾਲੀ ਦਲ ਦੇ ਜਿਹੜੇ ਲੀਡਰ ਹੈਗੇ ਨੇ ਕੈਂਡੀਡੇਟ ਹੈਗੇ ਨੇ ਉਹਨਾਂ ਦਾ ਕਹਿਣਾ ਵਾ ਕਿ ਰਾਜਾ ਵਡਿੰਗ ਔਰ ਬਿੱਟੂ ਦੋਨੋਂ ਪਘੋੜੇ ਨੇ ਇੱਕ ਪਾਰਟੀ ਛੱਡ ਕੇ ਆਇਆ ਵਾ ਇੱਕ ਆਪਣਾ ਸ਼ਹਿਰ ਛੱਡ ਕੇ ਆਇਆ ਵਾ ਅੱਛਾ ਇਹ ਰਹਾ ਮਤਲਬ ਤਾਂ ਸੁਖਬੀਰ ਸਿੰਘ ਬਾਦਲ ਵੀ ਪਘੋੜਾ ਹੈ ਕਿਲਾ ਰਾਏਪੁਰ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੋਣਾਂ ਲੜੇ ਸੀ ਲੰਬੀ ਦੇ ਹੋ ਕੇ ਉਹਨਾਂ ਨੂੰ ਪੁੱਛੋ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪਘੋੜੇ ਸੀ ਆਈਦਰ ਇੱਕ ਸਟਾਈਲ ਰੱਖਣਾ ਪਏਗਾ ਜੇ ਪ੍ਰਕਾਸ਼ ਸਿੰਘ ਬਾਦਲ ਪਘੋੜਾ ਸੀ ਜਾਂ ਸੁਖਬੀਰ ਸਿੰਘ ਬਾਦਲ ਲੰਬੀ ਛੱਡ ਕੇ ਫਿਰੋਜ਼ਪੁਰ ਚੋਣਾਂ ਲੜਿਆ ਸੀ तो फिर राजा भी पकौड़ा क्या प्रकाश सिंह बादल पकौड़ा देश दुनिया की हर खबर सबसे पहले देखने दे के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर